ਇਹ ਜਿਹੜਾ ਅੱਜ ਸਾਡਾ ਸਮੂਹਿਕ ਛੁੱਟੀ ਦਾ ਪ੍ਰੋਗਰਾਮ ਹੈ ਜੋ ਅੱਜ ਸ਼ੁਰੂ ਕੀਤਾ ਹੈ, ਸਾਡੀਆਂ ਜਿਹੜੀਆਂ ਸੂਬੇ ਦੀਆਂ ਜਥੇਬੰਦੀਆਂ ਨੇ ਜਿਨ੍ਹਾਂ ਦਾ ਇੱਕ ਧੜਾ ਬਣਿਆ ਹੈਗਾ, ਸਾਰੀਆਂ ਮਹਿਕਮੇ ਦੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਜਿਹੜੇ ਸਾਡੀਆਂ ਹੱਕੀ ਅਤੇ ਜਾਇਜ਼ ਮੰਗਾਂ ਨੇ, ਅਸੀਂ ਉਹਦੇ ਲਈ ਜਿਹੜਾ ਇਹ ਸੰਘਰਸ਼ ਪ੍ਰੋਗਰਾਮ ਅੱਜ ਤੋਂ ਸ਼ੁਰੂ ਕੀਤਾ, ਜੋ ਕਿ ਜਥੇਬੰਦੀਆਂ ਦੇ ਕਾਲ ਦੇ ਉੱਤੇ ਅਸੀਂ ਗਿਆਰਾਂ, ਬਾਰਾਂ ਅਤੇ ਤੇਰ੍ਹਾਂ ਦੀ ਸਮੂਹਿਕ ਛੁੱਟੀ ਭਰ ਕੇ ਜਿਹੜਾ ਮਹਿਕਮੇ ਦਾ ਕੰਮ ਹੈ ਉਹ ਪੂਰਨ ਤੌਰ 'ਤੇ ਬੰਦ ਕੀਤਾ।
ਇਸ ਨਾਲ ਲੋਕਾਂ ਨੂੰ ਵੀ ਕਾਫੀ ਪ- ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ।
ਹਾਂਜੀ ਹਾਂਜੀ, ਇਸ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਪੰਜਾਬ ਸਰਕਾਰ ਅਤੇ ਮੈਨੇਜਮੈਂਟ ਦੀ ਹੈ, ਕਿਉਂਕਿ ਬਿਜਲੀ ਮੰਤਰੀ ਦੀ ਹਾਜ਼ਰੀ ਦੇ ਵਿੱਚ ਮਹਿਕਮੇ ਦੀ ਮੈਨੇਜਮੈਂਟ ਨਾਲ ਬਹੁਤ ਮੀਟਿੰਗਾਂ ਹੋਈਆਂ ਨੇ, ਉੱਤੇ ਸਹਿਮਤੀਆਂ ਬਣੀਆਂ ਨੇਗੀਆਂ, ਜਿਵੇਂ ਕਿ ਸਾਡਾ ਸਤਾਰਾਂ ਸੱਤ ਵੀਹ ਦਾ ਮਸਲਾ ਹੈਗਾ, ਸਾਡੇ ਜਿਹੜੇ ਸਾਡੇ ਤੋਂ ਸਾਥੀ ਵਿਛੜ ਜਾਂਦੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਾ ਮਸਲਾ ਹੈਗਾ, ਅਤੇ ਜਿਹੜੇ ਹੋਰ ਅਜਿਹੇ ਸਰਕੂਲਰ ਕਰਕੇ ਜਿਹੜਾ ਮਹਿਕਮਾ ਹੈਗਾ ਉਹ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰਦਾ, ਨਵੀਆਂ ਭਰਤੀਆਂ ਦਾ ਮਸਲਾ, ਕੱਚੇ ਕਾਮਿਆਂ ਨੂੰ ਪੱਕੇ ਕਰਨ ਦਾ ਮਸਲਾ, ਉਹ ਸਾਰੀਆਂ ਦੇ ਉੱਤੇ ਜਦੋਂ ਸਹਿਮਤੀਆਂ ਬਣਦੀਆਂ ਨੇ, ਪਰੰਤੂ ਜਿਹੜੀ ਸਰਕਾਰ ਹੈ ਉਹ ਟਾਲ ਮਟੋਲ ਦੀ ਨੀਤੀ ਕਰਦੀ ਹੈ, ਜੋ ਉਸਦੇ ਮਤਲਬ ਉਸਦੇ ਰੋਸ ਵਜੋਂ ਅਸੀਂ ਇਹ ਜਿਹੜਾ ਤਿੰਨ ਦਿਨਾਂ ਦਾ ਪ੍ਰੋਗਰਾਮ ਆ ਉਹ ਮਿੱਥਿਆ ਹੋਇਆ ਅਤੇ ਅਸੀਂ ਪੂਰਨ ਤੌਰ 'ਤੇ ਇਸ ਨੂੰ ਜਾਰੀ ਰੱਖਾਂਗੇ।
ਗਗਨ ਜੀ ਆ ਜਾਓ।
ਤਿੰਨ ਦਿਨ ਦੀ ਹੜਤਾਲ ਹੈ, ਜਿਸ ਤੋਂ ਵੱਧ ਕੋਈ ਕਾਲ ਸਾਡੇ ਉੱਪਰੋਂ ਆਉਂਦੀ ਹੈ, ਇਹਨੂੰ ਵਧਾਇਆ ਜਾਊ, ਚਾਹੇ ਹਫ਼ਤੇ ਤੇ ਜਾਵੇ ਚਾਹੇ ਮਹੀਨੇ ਤੇ ਜਾਵੇ, ਤਾਂ ਸਾਡੀਆਂ ਸਾਰੇ ਜਥੇਬੰਦੀਆਂ ਇਸ ਗੱਲ ਨੂੰ ਤਿਆਰ ਨੇ ਔਰ ਇਸ ਤੋਂ ਨਾ ਕੋਈ ਪਿੱਛੇ ਹਟਣ ਲੱਗਿਆ। ਜਿੰਨਾ ਵੀ ਸਾਂਝਾ ਫਰੰਟ ਸਾਡਾ ਏਕਤਾ ਮੰਚ, ਜੁਆਇੰਟ ਫੋਰ ਤੇ ਬਾਕੀ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਸਾਡੇ ਨਾਲ ਨਾਲ ਨੇ, ਅਸੀਂ ਬਿਲਕੁਲ ਵੀ ਪਿੱਛੇ ਨਹੀਂ ਹਟਾਂਗੇ, ਕਿਉਂਕਿ ਕੱਲ੍ਹ ਵੀ ਵਿੱਤ ਮੰਤਰੀ ਸਾਹਿਬ ਤੇ ਸੀ ਐਮ ਡੀ ਸਾਹਿਬ ਮੈਨੇਜਮੈਂਟ ਨਾਲ ਜੋ ਵੀ ਮੰਗਾਂ ਉੱਤੇ ਸਹਿਮਤੀ ਹੋਈ ਸੀ ਪਹਿਲਾਂ, ਤਾਂ ਉਹ ਕੀ ਹੈ ਲਾਗੂ ਨਹੀਂ ਕਰਦੇ, ਸ਼ਾਮ ਨੂੰ ਫੇਰ ਮੁੱਕਰ ਜਾਂਦੀ ਹੈ ਮੈਨੇਜਮੈਂਟ। ਤੇ ਇਹ ਬਹੁਤ ਹੀ ਘਟੀਆ ਕਿਸਮ ਦੀ ਉਹ ਹੈਗੀ ਆ ਵੀ ਤੁਸੀਂ ਇੱਕ ਵਾਰੀ ਮੰਗਾਂ ਮੰਨ ਲੈਂਦੇ ਹੋ ਤਾਂ ਸ਼ਾਮ ਨੂੰ ਤੁਸੀਂ ਲਾਗੂ ਨਹੀਂ ਕਰਦੇ। ਜਿਹਦੇ ਵਿੱਚ ਤੁਹਾਡਾ ਇੱਕ ਪੈਂਤੀ ਚਾਰ ਸੌ ਕੇਡਰ ਹੈ ਜਿਹਨੂੰ ਕਿ ਛੇਵਾਂ ਪੇ ਕਮਿਸ਼ਨ ਹੀ ਨਹੀਂ ਮਿਲ ਰਿਹਾ। ਉਹ ਵਿਚਾਰਾ ਇੱਕ ਲਾਈਨਮੈਨ ਏਲਮ ਭਰਤੀ ਹੁੰਦਾ ਜੋ ਵਰਕ ਚਾਰਜ ਤੋਂ ਏਲਮ ਪ੍ਰਮੋਟ ਹੁੰਦਾ ਹੈ, ਇੱਕ ਏਲਮ ਤਾਂ ਪਚਵੰਜਾ ਹਜ਼ਾਰ ਤਨਖਾਹ ਲੈ ਰਿਹਾ, ਉਸ ਨੂੰ ਪੈਂਤੀ ਹਜ਼ਾਰ ਹੀ ਮਿਲ ਰਹੀ ਹੈ। ਤੇ ਬਾਕੀ ਸਾਡੇ ਕੱਚੇ ਮੁਲਾਜ਼ਮ ਨੇ ਉਹ ਨਹੀਂ ਪੱਕੇ ਕੀਤੇ ਜਾ ਰਹੇ। ਸਾਡਾ ਡੀ ਏ ਪਿਆ ਤੇਰਾਂ ਪਰਸੈਂਟ, ਉਹ ਨਹੀਂ ਮਿਲ ਰਿਹਾ। ਪੁਰਾਣੀ ਪੈਨਸ਼ਨ ਕੁਝ ਸਰਕਾਰ ਤੱਕ ਵੀ ਮਸਲੇ ਨੇ, ਜਿਹੜੀ ਪੁਰਾਣੀ ਪੈਨਸ਼ਨ ਹੈ ਕਦੋਂ ਦਾ ਇੱਕ ਮੈਨੂੰ ਲੱਗਦਾ ਡੇਢ ਸਾਲ ਹੋ ਗਿਆ ਸਰਕੂਲਰ ਕੀਤੇ ਨੂੰ ਵੀ ਇੱਕ ਨੋਟੀਫਿਕੇਸ਼ਨ ਕਰਤਾ, ਪਰ ਉਹ ਪ੍ਰੋਪਰ ਲਾਗੂ ਨਹੀਂ ਕੀਤੀ ਗਈ, ਨਾ ਐਨ ਪੀ ਐਸ ਬੰਦ ਹੋਇਆ, ਨਾ ਸਾਡੀ ਪੁਰਾਣੀ ਪੈਨਸ਼ਨ ਲਾਗੂ ਕੀਤੀ ਗਈ ਹੈ। ਹੋਰ ਵੀ ਬਹੁਤ ਮੰਗਾਂ ਨੇ, ਚਾਹੇ ਸਾਡਾ ਸਾਡੇ ਕੰਟਰੈਕਟ ਵਾਲੇ ਲਾਈਨਮੈਨ ਸਾਥੀ ਜਿਨ੍ਹਾਂ ਨੇ ਤਿੰਨ ਚਾਰ ਸਾਲ ਕੰਟਰੈਕਟ ਦੇ ਉੱਤੇ ਲਾਏ, ਉਹ ਪ੍ਰੋਬੇਸ਼ਨ ਕੰਮ ਇੱਥੇ ਕੀਤਾ ਬਿਜਲੀ ਬੋਰਡ 'ਤੇ, ਉਹਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਤਾਂ ਹੋਰ ਬਹੁਤ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਤੇ ਬਿਜਲੀ ਮੈਨੇਜਮੈਂਟ ਕੋਲੇ ਲੱਗ ਪਈਆਂ ਨੇ।
ਅਗਰ ਸ਼ਹਿਰ ਦੀ ਬਿਜਲੀ ਬੰਦ ਹੋ ਜਾਂਦਾ, ਕੋਈ ਫਾਲਟ ਆ ਜਾਂਦਾ, ਕੀ ਉਸਨੂੰ ਠੀਕ ਕੀਤਾ ਜਾਵੇ ਕਿ ਨਹੀਂ?
ਦੇਖੋ, ਸਾਡੇ ਵੱਲੋਂ ਇਹ ਅਲਟੀਮੇਟ ਸਾਰੇ ਐਕਸ਼ਨ ਨੂੰ ਐਸਸੀ ਨੂੰ ਬੋਰਡ ਤੱਕ ਦਿੱਤਾ ਹੋਇਆ ਸੀਗਾ, ਤਾਂ ਉਹਦੀ ਜ਼ਿੰਮੇਵਾਰੀ ਸਾਰੀ ਉੱਪਰਲੀ ਮੈਨੇਜਮੈਂਟ ਦੀ ਹੈ ਜਾਂ ਪੰਜਾਬ ਸਰਕਾਰ ਦੀ ਹੈ। ਕੋਈ ਵੀ ਕਿਤੇ ਖਰਾਬ ਹੁੰਦਾ ਜਾਂ ਨਹੀਂ ਚੱਲਦੀ ਸਪਲਾਈ, ਦੋ ਦਿਨ ਠੱਪ ਰਹਿੰਦੀ ਹੈ, ਤਾਂ ਇਹਦੀ ਜ਼ਿੰਮੇਵਾਰੀ ਸਾਰੀ ਸਰਕਾਰ ਦੀ ਜਾਂ ਮੈਨੇਜਮੈਂਟ ਦੀ ਹੈ। ਇਹ 'ਚ ਸਾਡੇ ਮੁਲਾਜ਼ਮਾਂ ਦਾ ਕੋਈ ਉਹ ਰੋਲ ਨਹੀਂ ਹੈਗਾ।
ਤੁਹਾਡੇ ਜੀ।
ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਦਾ ਰਵੱਈਆ ਮੁਲਾਜ਼ਮਾਂ ਪ੍ਰਤੀ ਬੇ ਬੇਹੱਦ ਮਾੜਾ। ਅੱਜ ਤੱਕ ਕੋਈ ਸਰਕਾਰ ਅਸੀਂ ਅਜਿਹੀ ਨਹੀਂ ਦੇਖੀ ਜਿਹੜੇ ਤੇਰਾਂ ਪਰਸੈਂਟ ਡੀਏ ਔਰ ਸਾਢੇ ਤੇ ਢਾਈ ਸਾਲ ਦਾ ਡੀਏ ਦੱਬੀ ਬੈਠੀ। ਜਿਹੜੀ ਇਹਨਾਂ ਨੇ ਗੱਲ ਮੁੰਡਿਆਂ ਨੇ ਕਹੀ ਹੈ, ਉਹ ਇਨ ਬਿਨ ਅਤੀ ਮਾੜੀ ਹੈ ਕਿ ਪੰਜਾਬ ਦੇ ਅੰਦਰ ਕੇਂਦਰ ਦੇ ਸਕੇਲ ਲਾਗੂ ਹੋਣ, ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਸਮੁੱਚੀ ਟ੍ਰੇਡ ਯੂਨੀਅਨ, ਭਾਵੇਂ ਉਹ ਏਟਕ ਦੀ ਹੋਵੇ, ਸੀਟੂ ਦੀ ਹੋਵੇ ਜਾਂ ਆਜ਼ਾਦ ਦੀ ਹੋਵੇ ਜਾਂ ਕਿਸੇ ਦੀ ਵੀ ਹੋਵੇ, ਉਹ ਬਿਜਲੀ ਮੁਲਾਜ਼ਮਾਂ ਦੀ ਪਿੱਠ ਤੇ ਹੈ। ਇਸ ਕਰਕੇ ਜੇ ਕੋਈ ਸਰਕਾਰ ਇਹਨਾਂ ਤੇ ਕੋਈ ਐਕਸ਼ਨ ਕਰਨਾ ਚਾਹੁੰਦੀ ਹੈ ਤਾਂ ਸਰਕਾਰ ਨੂੰ ਮਹਿੰਗਾ ਪਏਗਾ।
ਕਿੰਨੇ ਦਿਨ ਹੜਤਾਲ ਚੱਲੇਗੀ ਤੁਹਾਡੀ ਇਹ?
ਹੜਤਾਲ ਤਾਂ ਹੈ ਹੀ ਨਹੀਂ, ਇਹ ਸਮੂਹਕ ਛੁੱਟੀ ਤੇ ਗਏ ਆ ਵਰਕਰ। ਸਮੂਹਕ ਛੁੱਟੀ ਤੇ ਵਰਕਰ ਤਿੰਨ ਦਿਨ ਲਈ ਗਏ ਆ। ਇਸ ਤਿੰਨ ਦਿਨ ਦੇ ਅੰਦਰ ਸਰਕਾਰ ਸਾਡੇ ਨਾਲ ਕੀ ਕਰਨਾ ਚਾਹੁੰਦੀ ਹੈ, ਉਸ ਤਿੰਨ ਦਿਨਾਂ ਤੋਂ ਬਾਅਦ ਅੱਗੇ ਤਿੰਨ ਦਿਨ ਦੇ ਅੱਗੇ ਦੇਖਾਂਗੇ। ਉਹ ਤਿੰਨ ਦਿਨਾਂ ਦੇ ਅੰਦਰ ਅਗਰ ਸਰਕਾਰ ਸਾਤੋਂ ਲੋ ਇਹ ਸਾਡੀਆਂ ਮੰਗਾਂ ਵੱਲ ਗੌਰ ਨਹੀਂ ਕਰਦੀ, ਤਾਂ ਜਿਹੜੀ ਸਾਡੀ ਮੈਨੇਜਮੈਂਟ ਹੈ, ਜਥੇਬੰਦਕ ਲੀਡਰਸ਼ਿਪ ਹੈ, ਉਹ ਅੱਗੇ ਫੈਸਲਾ ਕਰਕੇ ਦੇਗੀ ਇਹਨਾਂ ਨੂੰ। ਜੋ ਫੈਸਲਾ ਕਰਕੇ ਦੇਊਗੀ, ਉਹ ਇਸ ਥੜੇ ਨੂੰ ਅਸੀਂ ਉਸ ਥੜੇ ਦਾ ਹੁਕਮ ਮੰਨਾਂਗੇ।